ਇੱਕ ਚੀਜ਼ ਦਿਖਾਉਣਾ ਜੀ ਤੁਹਾਨੂੰ। ਆਹ ਦੇਖੋ ਰਿਮੋਟ ਇਹਨੇ ਕਿੱਥੇ ਲੁਕੋਇਆ ਹੋਇਆ ਵੀ ਵਿਰਾਟ ਕਿਤੇ ਲੈ ਨਾ ਲਵੇ, ਲੱਤਾਂ ਦੇ ਵਿੱਚ ਰਿਮੋਟ ਲੁਕੋਇਆ ਹੋਇਆ ਹੈ। ਓਏ ਤੂੰ ਬੜਾ ਚਲਾਕ ਬਣਦਾ ਓਏ, ਹੈ ਇਹ ਬੜਾ ਖਤਰਨਾਕ ਬੰਦਾ ਓਏ, ਇਹ ਤਾਂ ਇਹ ਤਾਂ ਬੜਾ ਗੰਦਾ। ਸਵੇਰੇ ਕਹਿੰਦੀ ਸੀ ਨਾ ਪੀਜ਼ਾ ਪੀਜ਼ਾ ਲਿਆਂਦਾ ਤੇਰਾ ਪੀਜ਼ਾ। ਚੱਲ ਦੇ ਦੇ ਹੁਣ ਹੁਣ ਦੇਖ, ਹੁਣ ਦੇ, ਹੁਣ ਠੰਡ ਗਈ ਹੁਣ। ਉਹ ਡਿੱਗ ਨਾ ਪਈ, ਉਹ ਆਰਾਮ ਨਾਲ ਆਰਾਮ ਨਾਲ ਆਰਾਮ ਨਾਲ ਆਰਾਮ ਡਿੱਗ ਨਾ ਪਈ। ਘੁੱਗੂ ਰੋਟੀ ਦੇਖਦਾ ਵਾ ਕਿ ਚੋਪੜਦਾ ਵਾ ਤੂੰ?
ਇਹ ਥੱਲਦਾ ਵਾ ਰੋਟੀ।
ਇਹ ਰੋਟੀਆਂ ਥਲਦਾ ਵਾ ਉੱਥੇ ਤਵੇ ਤੋਂ ਹਨਾ। ਇਹ ਗੁੱਗੂ ਸਾਡਾ ਰੋਟੀ ਵੀ ਬਣਾ ਲੈਂਦਾ ਭਾਈ ਹਨਾ, ਥੱਲ ਵੀ ਲੈਂਦਾ, ਉਹਦੇ ਥਲਦਾ ਪਿਆ ਵਾ, ਰੋਟੀ ਥਲਦਾ ਪਿਆ ਇਹ ਐਸੇ। ਠੀਕ ਆ, ਲੈ ਬਈ ਰੋਟੀ ਲੈ ਕੇ ਆਉਂਦਾ ਹੁਣ। ਗੁੱਗੂ ਕਿਹਦੇ ਵਾਸਤੇ ਆਏ? ਆਰਜੂ ਵਾਸਤੇ। ਹਾਂ ਦੇਲਾ ਪੁੱਤ ਕਿੰਨੀ ਸੇਵਾ ਕਰਦਾ। ਹਾਂ ਤੇ ਤੂੰ ਤੂੰ ਇੱਥੇ ਬੈਠੀ ਆ ਮਹਾਰਾਣੀ ਬਣ ਕੇ ਹਨਾ। ਮੈਂ ਤਾਂ ਕਿਹਾ ਵੀ ਚੱਲ ਆਪਾਂ ਬਾਏ ਕਰਦੇ ਆ, ਹੋਰ ਹੀ ਸੀਨ ਕ੍ਰੀਏਟ ਕਰਤਾ ਇਹਨਾਂ ਨੇ। ਓਹੋ ਆ ਹਾਏ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਗੁੱਡ ਮਾਰਨਿੰਗ। ਦੇਖੋ ਜੀ ਅੱਜ ਤੱਕ ਗੁੱਗੂ ਸਾਡੇ ਤੋਂ ਵੀ ਪਹਿਲਾਂ ਉੱਠਿਆ ਹੋਇਆ, ਟੋਪੀ ਟਾਪੀ ਪਾ ਕੇ ਦੇਖਣ ਲੱਗਾ ਹੋਇਆ ਫੋਨ। ਗੰਦਾ ਜਿਹਾ ਕਾਕਾ ਸਵੇਰੇ ਸਵੇਰੇ ਫੋਨ ਦੇਖਣ ਲੱਗਾ ਹੋਇਆ ਹੈ। ਹਲੋ ਜੀ ਆਪਾਂ ਵੀ ਉੱਠ ਗਏ ਆ ਤੇ ਇਹ ਖੋਤਾ ਜਿਹਾ ਇਹ ਖੋਤਾ ਜਿਹਾ ਪਹਿਲਾਂ ਉੱਠਿਆ ਫਿਰਦਾ। ਹਜੇ ਉਹ ਦੋਨੇ ਸੁੱਤੇ ਹੀ ਪਏ ਆ ਹਜੇ ਉਹ ਦੇ। ਚਲੋ ਆਪਾਂ ਵੀ ਉੱਠਦੇ। ਤੁਸੀਂ ਦੁੱਧ ਪੀ ਲਿਆ ਗੁੱਗੂ? ਦੁੱਧ ਪੀ ਲਿਆ? ਹਾਂ ਦੁੱਧ ਵੀ ਪੀ ਲਿਆ। ਹਾਂ ਵਾਹ ਵਾਹ। ਚਲੋ ਆਪਾਂ ਵੀ ਉੱਠਦੇ, ਆਪਾਂ ਵੀ ਬਰਸ਼ ਬਰੁਸ਼ ਕਰੀਏ, ਠੀਕ ਆ। ਲੋ ਜੀ ਸਤਿ ਸ੍ਰੀ ਅਕਾਲ ਜੀ, good morning good morning Virat. ਲੋ ਜੀ ਵਿਰਾਟ ਵੀ ਉੱਠ ਗਿਆ। ਵਿਰਾਟ ਉੱਠ ਕੇ ਦੇਖਣ ਲੱਗਿਆ ਹੋਇਆ ਇਹਦੇ ਫੋਨ। ਇਹ ਸਵੇਰੇ ਸਵੇਰੇ ਦਾ ਇਹੀ ਕੰਮ ਹਨਾ। ਅਨਮੋਲ ਨਹੀਂ ਹਜੇ ਉੱਠੀ, ਅਨਮੋਲ ਹਜੇ ਸੁੱਤੀ ਪਈ ਆ। ਚਲੋ ਛੁੱਟੀਆਂ ਨੇ, ਮੌਜਾਂ ਕਰੋ। ਮਨਵੀਰ ਤਾਂ ਉੱਠ ਕੇ ਗਿਆ ਪੁੱਤ ਉੱਧਰ, ਰੀਤ ਹੁਣੀ ਚੱਲੇ ਆ ਘਰ ਨੂੰ। ਵਿਰਾਟ ਰੀਤ ਹੁਣੀ ਘਰ ਨੂੰ ਚੱਲੇ ਆ ਹਨਾ, ਤੇ ਮਨਵੀਰ ਉਹਨਾਂ ਨੂੰ ਮਿਲਣ ਗਿਆ। ਚਲੋ ਮੈਂ ਵੀ ਜਾਣਾ, ਠੀਕ ਆ। ਹੂੰ ਉੱਠ ਜਾ ਉੱਠ ਜਾ ਉੱਠ ਜਾ, ਬਰਸ਼ ਬਰਸ਼ ਕਰ ਲੈ ਚੱਲ। Bye Reet, bye bye Seerat, bye Seerat bye.
ਆ ਫਿਰ ਬਾਈ ਕਰ ਦੋ, ਬਾਈ।
ਉਹ ਵਿਚਾਰੀ ਨੂੰ ਬੁਖਾਰ ਹੋਇਆ।
ਹੁਣ ਨਹੀਂ ਦੇਖਦੀ।
ਚਲੋ ਕੋਈ ਨਹੀਂ ਕੋਈ ਨਹੀਂ, ਚਲੋ ਚਲੋ। ਰੀਤ ਹੁਣੀ ਚੱਲ ਗਏ ਭਾਈ ਸਾਹਿਬ, ਹੁਣ ਤੁਸੀਂ ਇਕੱਲੇ ਮੌਜ ਮਸਤੀ ਕਰੋਗੇ ਹੈ। ਲੈ ਚੱਕ ਕੇ ਮੈਨੂੰ ਜਦੀ ਰਿਮੋਟ ਫੜਾਤਾ ਵੀ ਰਿਮੋਟ ਟੀਵੀ ਲਾ ਦਿਓ ਫਟਾਫਟ ਹਨਾ। ਹੈ ਓਏ ਓਏ ਨਾ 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 ਥੱਲੇ ਠੰਡਾ ਫਰਸ਼ ਯਾਰ, ਉੱਠ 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 ਉੱਠ। ਹਾਂ ਦੱਸਾਂ ਤਾਂ ਦੋ ਹੀ ਲੱਗਦੇ ਆ। ਚੱਲ ਆਪਾਂ ਰੋਟੀ ਖਾਂਦੇ ਆ, ਆਪਾਂ ਰੋਟੀ ਖਾਈਏ, ਠੀਕ ਆ। ਆ ਜਾ ਪਾ ਉਹਨੂੰ ਲਿਆ, ਬਰਾੜ ਨੂੰ ਵੀ ਲਿਆ। ਅਨਮੋਲ ਵੀ ਉੱਠ ਗਈ। Good morning Anmol.
Good morning.
Good morning.
ਆ ਦੇ ਆ ਸਵੇਰ ਦਾ ਉੱਠਿਆ ਹੋਇਆ ਪੂਰਾ ਐਕਟਿਵ ਹੈ ਨਾ, ਟੱਪੀ ਜਾਂਦਾ ਤੇ ਗਾਣਿਆਂ ਦੇ ਉੱਤੇ ਗਾਣੇ ਲਾ ਕੇ ਉਹ ਨੱਚੀ ਜਾਂਦਾ। ਐ ਐ ਐ ਚਲੋ ਆਪਾਂ ਵੀ ਤਿਆਰ ਹੋਈਏ, ਤਿਆਰ ਹੋ ਕੇ ਫਿਰ ਚੱਲੀਏ ਕੰਮ ਤੇ, ਹਨਾ? ਠੀਕ ਹੈ ਅਨਮੋਲ, ਕਰ ਲਓ ਬ੍ਰਸ਼ ਪੁੱਤ, ਰੋਟੀ ਖਾ ਲਿਓ ਫਿਰ, ਠੀਕ ਆ? ਓਏ ਅੱਛਾ, ਇੱਕ ਚੀਜ਼ ਦਿਖਾਉਣਾ ਜੀ ਤੁਹਾਨੂੰ। ਆਹ ਦੇਖੋ ਰਿਮੋਟ ਇਹਨੇ ਕਿੱਥੇ ਲੁਕੋਇਆ ਹੋਇਆ ਵੀ ਵਿਰਾਟ ਕਿਤੇ ਲੈ ਨਾ ਲਵੇ, ਲੱਤਾਂ ਦੇ ਵਿੱਚ ਰਿਮੋਟ ਲੁਕੋਇਆ ਹੋਇਆ ਹੈ। ਓਏ ਤੂੰ ਬੜਾ ਚਲਾਕ ਬਣਦਾ ਓਏ, ਹੈ ਵਿਰਾਟ? ਓਏ ਵਿਰਾਟ, ਇਹਨੇ ਰਿਮੋਟ ਲੱਤਾਂ ਵਿੱਚ ਲੁਕੋਇਆ ਹੋਇਆ ਉਹਦੇ ਉਹਦੇ ਬਈ ਤੂੰ ਕਿਤੇ ਲੈ ਨਾ ਲਵੇਂ। ਇਹ ਬੜਾ ਖਤਰਨਾਕ ਬੰਦਾ ਓਏ, ਇਹ ਤਾਂ ਇਹ ਤਾਂ ਬੜਾ ਹੈ ਤੇਰੀ। ਅਨਮੋਲ ਦੇਖ ਲੈ ਕਿੰਨਾ ਚਲਾਕ ਆ ਕਾਕਾ, ਰਿਮੋਟ ਲੱਤਾਂ ਵਿੱਚ ਲੁਕੋਇਆ ਹੋਇਆ ਸੀ ਉਹਨੇ। ਗਧਾ ਜਿਹਾ। ਲਓ ਜੀ, ਆਪਾਂ ਤਾਂ ਹੋ ਗਿਆ ਰੈਡੀ ਕੰਮ ਤੇ ਜਾਣ ਵਾਸਤੇ। ਅੱਜ ਆਪਾਂ ਟੋਪੀ ਪਾ ਲਈ ਆ ਕਿਉਂਕਿ ਠੰਡ ਬਹੁਤ ਲੱਗੀ ਕੱਲ ਮੈਨੂੰ। ਚਲੋ ਪੁੱਤ, ਰੋਟੀ ਖਾ ਲਈ? ਹਾਂਜੀ। ਓਏ ਫੇਰ ਤੂੰ ਰਿਮੋਟ ਲੁਕੋਈ ਫਿਰਦਾ ਇੱਥੇ ਹੈ। ਚਲੋ ਬਾਏ ਪੁੱਤ, ਵਿਰਾਟ ਬਾਏ ਬਾਏ ਬਾਏ। ਹਾਂਜੀ ਬਾਏ ਅਨਮੋਲ, ਬਾਏ। ਆਪਾਂ ਫਿਰ ਦੁਪਹਿਰ ਨੂੰ ਮਿਲਦੇ ਹਾਂ। Bye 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 bye.
ਰਹਿ ਗਿਆ।
ਹਾਂਜੀ, ਉਹ ਬਸ ਕਰ, ਪੀਜ਼ਾ ਪੂਜਾ ਨਹੀਂ ਖਾਣਾ ਆਪਾਂ।
ਪੀਜ਼ਾ ਰਹਿ ਗਿਆ।
Bye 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 bye. ਲੋ ਜੀ, ਅੱਜ ਵੀ ਨਿਕਲੇ ਹੋਏ ਆ ਮਾਰਕੀਟ ਵਿੱਚ। ਅੱਜ ਮੈਂ ਟੋਪੀ ਲਿਆਇਆ ਸੀ। ਅੱਜ ਬਹੁਤ ਠੰਡ ਸੀ ਬਾਹਰ ਤੇ ਹੁਣ ਵੀ ਬੜੀ ਠੰਡ ਆ। ਸੋ ਮਾਰਕੀਟ ਤਾਂ ਕਰਨੀ ਆ, ਕੰਮ ਤਾਂ ਕਰਨਾ ਹੀ ਆ, ਹਨਾ? ਤੇ ਸਰਦੀ ਤੋਂ ਬਚਣਾ ਵੀ ਆ। ਸੋ ਸਾਰਿਆਂ ਨੂੰ ਇਹੀ ਸਲਾਹ ਵਾ ਕਿ ਸਰਦੀ ਤੋਂ ਬਚੋ ਜਿੰਨਾ ਬਚ ਹੁੰਦਾ। ਅੱਜ ਨਾ ਵਿਰਾਟ ਮੰਗ ਰਿਹਾ ਸੀਗਾ ਮੇਰੇ ਕੋਲੋਂ ਪੀਜ਼ਾ, ਤੇ ਉਹਨੂੰ ਮੈਂ ਫਿਰ ਇੱਕ ਮਿੰਨੀ ਪੀਜ਼ਾ ਤੇ ਇੱਕ ਚੀਜ਼ ਸੈਂਡਵਿਚ ਤੇ ਕਚੋਰੀਆਂ ਲੈ ਚੱਲਿਆ। ਦੇਖਿਓ ਕਿੰਨਾ ਖੁਸ਼ ਹੁੰਦਾ, ਘਰੇ ਜਾ ਕੇ ਦੇਖਿਓ। ਖੋਲੋ ਜੀ ਗੇਟ। ਹਾਂ, ਆ ਜਾ ਆ ਜਾ ਆ ਜਾ ਆ ਜਾ, ਲੈ ਫੜ, ਦੇ ਦੇ ਦੇ, ਆਹ ਦੇ ਕਿਵੇਂ ਆਉਂਦਾ। ਆ ਵੀ ਫੜ। ਹੈਲੋ, ਹੂੰ ਹੋ ਗਿਆ ਖੁਸ਼ ਕਿ ਨਹੀਂ? ਹੈਂ, ਚੱਲ ਚੱਲ, ਮੈਂ ਅੰਦਰੋਂ ਨਾ ਉਹ ਵਿੱਚ ਡਿੱਗ ਪਊਗਾ। ਚਲ ਆ ਗਿਆ। ਲਓ ਜੀ, ਆਪਾਂ ਘਰੇ ਆ ਗਏ। ਆਹ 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 ਘੁੱਗੂ ਸਵਾਗਤ ਕਰਨਾ ਹੈ ਨਾਲੇ ਵਿਰਾਟ। ਵਿਰਾਟ ਤਾਂ ਲੈ ਕੇ ਆਪਣੀਆਂ ਚੀਜ਼ਾਂ ਭੱਜ ਗਿਆ ਹੈ। ਓਏ ਤੂੰ ਨਹੀਂ ਚੀਜ਼ਾਂ, ਇਹਨੂੰ ਪਾਪਾ ਦੀ ਗੋਦੀ ਚੜਨ ਦਾ ਰਹਿੰਦਾ, ਇਹ ਚੀਜ਼ਾਂ ਪਿੱਛੇ ਨਹੀਂ ਭੱਜਦਾ। ਕਿਉਂ ਜੀ? ਹੂੰ ਚਲੋ ਜੀ। ਹਾਂ, ਹੁਣ ਮਿਲਦਾ ਚੀਜ਼ੀਆਂ ਰੱਖ ਕੇ। ਹੈ ਹਾਂ ਬਈ, ਕੈਸੇ ਹੋ? ਹੈਲੋ ਹੈਲੋ ਮੈਡਮ ਜੀ, ਹੈਲੋ। ਤੂੰ ਰਜਾਈ ਚ ਵੜੀ ਜਾਂਦੀ ਆ, ਕੀ ਗੱਲ ਬਾਤ, ਠੰਡ ਲੱਗਦੀ ਅੱਜ? ਹੈ ਹੈ
ਹਾਂ, ਮੇਰਾ ਹੱਥ ਦੇਖ ਲਗਾ ਕਿੰਨਾ ਠੰਡਾ
ਹਾਂ, ਗਰਮ ਪਿਆ। ਇਹਨੂੰ ਕੀ ਆ?
ਠੰਡਾ ਆ।
ਸਵੇਰੇ ਕਹਿੰਦੀ ਸੀ ਨਾ ਪੀਜ਼ਾ ਪੀਜ਼ਾ, ਲਿਆਂਦਾ ਤੇਰਾ ਪੀਜ਼ਾ। ਚੱਲ ਦੇ ਦੇ, ਹੁਣ ਹੁਣ ਦੇਖ, ਹੁਣ ਦੇ, ਹੁਣ ਠੰਡ ਗਈ ਹੁਣ।
ਉਹ ਡਿੱਗ ਨਾ ਪਈ, ਉਹ ਰਾਮ ਨਾਲ ਰਾਮ ਨਾਲ ਰਾਮ ਨਾਲ ਰਾਮ, ਡਿੱਗ ਨਾ ਪਈ। ਚੱਲ ਚੱਲ, ਠਾਲਣ ਲਈ ਕਿਹਾ ਤੈਨੂੰ।
ਖਾ ਲਈ ਤਾਂ ਨਹੀਂ ਖਾਣਾ।
ਚਲ ਖਾ ਲਓ ਖਾ ਲਓ, ਆ ਜਾ ਪੁੱਤ ਤੂੰ ਵੀ ਆ ਜਾ। ਉਹ ਬਾਹਰ ਲਓ ਵੀ ਇਹਨਾਂ ਨੂੰ ਆਪਾਂ ਚੀਜ਼ੀ ਲਿਆ ਦਈਦੀ ਹੁੰਦੀ ਹੈ, ਇਹ ਮਹੀਨੇ ਦੋ ਮਹੀਨੇ ਵਿੱਚ ਇੱਕ ਅੱਧੀ ਵਾਰ ਬਾਹਰਲੀ, ਜ਼ਿਆਦਾ ਨਹੀਂ। ਕਿਉਂ ਜੀ? ਇੰਨੀ ਹੀ ਮਿਲਣੀ ਹੈ ਮੈਡਮ, ਠੀਕ ਆ? ਟੀਵੀ ਵੱਲ ਧਿਆਨ ਆ ਬਾਹਲਾ। ਲਓ ਜੀ, ਤੇ ਬੱਚੇ ਵੀ ਦੇਖ ਰਹੇ ਆ ਹਨਾ, ਹੈਪੀ ਖੁਸ਼ ਹੋ ਗਿਆ। ਬਹੁਤ ਸੋਹਣੀ ਫਿਲਮ ਆ, ਬਹੁਤ ਵਧੀਆ ਫਿਲਮ ਸੀ, ਬਹੁਤ ਹੀ ਜ਼ਿਆਦਾ ਵਧੀਆ ਫਿਲਮ ਸੀ। ਨਰੇਸ਼ ਕਥੂਰੀਆ ਭਾਜੀ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਹੀ ਜ਼ਿਆਦਾ ਵਧੀਆ ਐਕਟਿੰਗ ਆ ਉਹਨਾਂ ਦੀ। ਕਿਉਂ ਅਨਮੋਲ, ਅੱਛੀ ਲੱਗੀ ਨਾ ਫਿਲਮ? ਹਾਂ ਬਈ, ਅੱਛੀ ਲੱਗੀ ਨਾ ਫਿਲਮ? ਕਿਉਂ ਵੀ ਅੱਛੀ ਸੀ ਨਾ ਫਿਲਮ?
ਹਾਂਜੀ।
ਬਹੁਤ ਵਧੀਆ ਫਿਲਮ ਸੀ। ਸਾਡੇ ਪਰਿਵਾਰ ਨੇ ਤਾਂ ਭਾਈ ਬਹਿ ਕੇ ਪੂਰੀ ਫਿਲਮ ਦੇਖੀ। ਭਾਜੀ ਬਹੁਤ ਵਧੀਆ ਨਰੇਸ਼ ਭਾਜੀ, ਬਹੁਤ ਵਧੀਆ, ਬਹੁਤ ਵਧੀਆ ਫਿਲਮ ਸੀ, ਬਹੁਤ ਵਧੀਆ। ਅਸੀਂ ਤਾਂ ਇੰਜੋਏ ਕੀਤਾ ਪੂਰਾ ਸਾਰੇ ਪਰਿਵਾਰ ਨੇ। ਲਓ ਜੀ, ਆਪਾਂ ਛਕ ਰਹੇ ਹਾਂ ਜੀ ਪ੍ਰਸ਼ਾਦਾ, ਅਚਾਰ ਦੇ ਨਾਲ ਨਾਲ ਚਾਹ ਲੈ ਲਈ ਆਪਾਂ ਗਰਮ ਗਰਮ, ਤੇ ਨਾਲ ਪੀਜ਼ਾ ਸੀਗਾ, ਕੋਰਨ ਪੀਜ਼ਾ ਹਨਾ। ਘੁੱਗੂ ਵੀ ਖਾਂਦਾ ਸਾਡੇ ਨਾਲ ਹੈ ਤੇਰੀ ਇਹ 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 ਮੇਰੇ ਨਾਲ ਜ਼ਰੂਰ ਖਾਂਦਾ ਹੁੰਦਾ ਰੋਟੀ ਹਨਾ ਜੀ। ਘੁੱਗੂ ਤਾਂ ਸ਼ਰਾਰਤਾਂ ਕਰ ਕਰਕੇ ਬਾਹਰ ਖੇਡਣ ਗਿਆ ਸੀ ਉਹਨਾਂ ਨਾਲ, ਵਿਰਾਟ ਉਹਨਾਂ ਨਾਲ, ਹੁਣ ਸੌਂ ਗਿਆ। ਹੂੰ ਤੇ ਇਹਦੇ ਸਿਰਹਾਣੇ ਬਹਿ ਕੇ ਇਹ ਫੋਨ ਤੇ ਫੋਨ ਹੀ ਚਲਾਉਂਦੀ ਰਹਿੰਦੀ ਆ। ਚਲੋ ਮੈਂ ਚੱਲਿਆ ਕੰਮ ਤੇ, ਠੀਕ ਆ?
Bye.
Bye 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 bye, ਫਿਰ ਰਾਤ ਨੂੰ ਮਿਲਦੇ ਹਾਂ, ਬਾਏ। ਜੀ ਆਪਾਂ ਆ ਗਏ ਆ ਜੀ ਘਰ। ਤੂੰ ਵਾਸੀਆਂ ਮਾਰੀ ਜਾਂਦੀ ਆ ਹੈਂ, ਇੰਨਾ ਸੌਂਦੀ ਆ ਤੂੰ, ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਛੁੱਟੀਆਂ ਵਿੱਚ ਉੱਠਦੀ ਆ ਤੂੰ ਹੈਂ।
ਸਾਨੂੰ ਦੇਖ ਕੇ ਵਾਸੀ ਆ ਗਈ।
ਲੈ ਜੀ, ਅੱਠ ਵੱਜ ਗਏ ਨੇ ਤੇ ਫੜੋ ਜੀ ਆਪਣਾ ਦੁੱਧ।
ਆ ਦੋਨੋਂ ਲੁੱਕੜ ਮਿੱਟੀ ਖੇਡ ਰਹੇ ਵਿਰਾਟ ਤੇ ਮੰਮਾ।
ਹੈਂ, ਕੀ ਹੋਇਆ?
ਹਾਈਡ ਐਂਡ ਸੀਕ ਖੇਡ ਰਹੇ ਆ ਮੰਮਾ ਤੇ ਵਿਰਾਟ।
ਨਾ ਦੱਸ, ਤੇਰੀ ਉਮਰ ਆ ਕੋਈ ਹਾਈਡ ਐਂਡ ਸੀਕ ਖੇਲਣ ਦੀ, ਲੁਕਣ ਮਚੀਚਣ?
ਮੈਂ ਲੱਭ ਮੈਂ ਵਿਰਾਟ
ਹੱਦ ਹੋ ਗਈ। ਲਓ ਜੀ, ਫੜੋ ਆਪਣਾ ਦੁੱਧ। ਹਾਂ
ਹੋਰ ਹੱਪਾ ਲੱਭ ਲਿਆ।
ਹਾਂ, ਕੌਣ ਲੱਭਿਆ?
ਓਏ ਹੋਏ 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 ਹੋਏ।
ਆ ਤੇਰੇ, ਤੂੰ ਇੱਥੇ ਕੁਰਸੀ ਥੱਲੇ ਬੜਾ ਕੀ ਗੱਲ
ਓਏ, ਮੈਂ ਤਾਂ ਦੇਖ ਕੇ ਗਈ ਆ। ਮੰਮਾ ਮੇਰੇ ਪੈਰ ਨੂੰ ਉੱਤੋਂ ਟੱਚ ਕਰਕੇ ਗਿਆ ਮੇਰੇ ਹੱਥ ਨੂੰ।
ਵਾ ਤੇਰ,
ਮੈਨੂੰ ਧਿਆਨ ਨਹੀਂ, ਮੈਂ ਕਿਹਾ ਸ਼ੋਰ ਸ਼ਾਰ ਹੋਣਾ ਕੋਈ ਹਨਾ।
ਹੱਦ ਹੋ ਗਈ।
ਮੰਮਾ ਮੰਮਾ ਤੁਸੀਂ ਬਾਹਰ ਕਰੋ, ਮੈਨੂੰ ਐਕਸਰਸਾਈਜ਼ ਕਰਨਾ ਸੀ, ਉਹ ਵੀ ਨਾਮ ਲੈ ਕੇ ਵਿਰਾਟ ਐਕਸਰਸਾਈਜ਼।
ਤੁਸੀਂ ਇੱਥੇ ਲਓ ਜੀ, ਇਹ ਇਹ ਇੱਥੇ ਇਹ ਇੱਥੇ ਲੁੱਕੜ ਮੀਟੀ ਖੇਡਣ ਲੱਗੇ ਆ। ਵੀ ਨਿੱਕਾ ਜਿਹਾ ਕਿੱਥੋਂ ਨਿਕਲ ਕੇ ਆਇਆ? ਤੂੰ ਵੀ ਲੁਕਿਆ ਹੋਇਆ ਸੀ? ਹਾਂ, ਤੂੰ ਕਿੱਥੇ ਲੁਕਿਆ ਸੀ?
ਇਹ ਹੁਣ ਵਿਰਾਟ ਨੂੰ ਲੱਭ ਲਿਆ, ਆਪ ਹੀ ਆ ਗਿਆ ਬਾਹਰ।
ਹੈ ਓਏ, ਵਿਰਾਟ ਨੂੰ ਲੱਭ ਲਿਆ ਉਹਦੇ। ਤੂੰ ਤੂੰ ਲੱਭਦਾ ਸੀਗਾ, ਲੁਕਿਆ ਹੋਇਆ ਸੀ? ਅੱਛਾ, ਮੋਬਾਈਲ ਤੇ ਵੀ ਛੋਟੇ ਸਾਹਿਬਜ਼ਾਦੇ ਲਿਖਣ ਲੱਗਿਆ ਹੋਇਆ, ਚਾਰ ਸਾਹਿਬਜ਼ਾਦੇ ਫਿਲਮ। ਵਾਹ ਵੀ ਵਾਹ, ਇਹ ਪੂਰਾ ਫੈਨ ਆ ਜੀ ਇਹ, ਹਨਾ? ਹੈ ਕਿੱਦਾਂ? ਰੀਤ ਹੋਣੀ, ਰੀਤ ਹੋਣੀ।
ਓਏ ਓਏ, ਤਾਂ ਬਲੌਗ ਲਾ ਲਿਆ ਉਹ ਤੂੰ। ਚੱਲ ਤੇਰੀ ਚੱਲ। ਹੈਂ
ਦਾਦੂ।
ਦਾਦੂ ਕੀ ਕਹਿੰਦੀ ਆ ਤੈਨੂੰ?
ਆ।
ਇਹ ਨਹੀਂ ਖੇਡਦੀ, ਇਹ ਨਹੀਂ ਖੇਡਦੀ, ਇਹਨੂੰ ਕੁੱਟਣਾ। ਇਹ ਇਹਨੂੰ ਵੀ ਲਾਇਆ ਕਰੋ ਖੇਡਣ ਨੂੰ। ਓਏ ਵਿਰਾਟ, ਵਿਰਾਟ, ਇਹਨੂੰ ਵੀ ਲਾਇਆ ਕਰੋ, ਵਿਰਾ- ਇਹਨੂੰ ਆਰਜੂ ਨੂੰ ਖੇਡਣ ਲਾਇਆ ਕਰੋ। ਫੋਨ ਫੋਨ ਹੀ ਦੇਖਦੀ ਰਹਿੰਦੀ ਆ ਇਹ। ਹਾਂ ਹਾਂਜੀ।
ਪਾਪਾ। ਆ ਆ।
ਹਾਂਜੀ ਹਾਂਜੀ।
ਚੀਚੀ।
ਚੀਜੀ ਆ, ਐਪਲ ਖਾਓ ਖਾਓ ਖਾਓ, ਸ਼ਾਬਾਸ਼। ਤੁਹਾਡੇ ਫੇਵਰੇਟ ਆ, ਖਾਓ, ਖਾ ਲਓ ਖਾ ਲਓ ਖਾ ਲਓ, ਸ਼ਾਬਾਸ਼। ਮੈਂ ਵੀ ਕੱਪੜੇ ਬਦਲਣਾ, ਠੀਕ ਆ। ਓਏ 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 ਓਏ, ਇਹ ਦੇਖ ਲਓ ਜੀ, ਇਹ ਛੋਟਾ ਜਿਹਾ ਬਹੁਤ ਸੇਵਾ ਕਰਦਾ, ਮੇਰੀ ਚੱਪਲਾਂ ਚੱਕ ਕੇ ਲਿਆਉਂਦਾ ਜਦੀ। ਹਜੇ ਪੁੱਤ ਮੈਂ ਜੁੱਤੀ ਲਾਉਣੀ ਆ, ਠੀਕ ਆ।
ਪਾਪਾ।
ਹਾਂ ਹੈ, ਪਾ ਲੈਣਾ ਪਾ ਲੈਣਾ ਪਾ ਲੈਣਾ ਮੈਂ। ਦੇਖ ਲੈ, ਸਿੱਖ ਲੈ ਕੋਈ ਛੋਟੇ ਤੋਂ ਸਿੱਖ ਲੈ ਤੂੰ। ਤੇਰੇ ਵਾਸਤੇ ਨਹੀਂ ਰੱਖੀਆਂ ਚੱਪਲਾਂ, ਮੇਰੀਆਂ ਰੱਖੀਆਂ ਉਹਨਾਂ ਨੇ। ਫੜਾ, ਉਹ ਲੈ ਗਿਆ ਗੁੱਗੂ ਚੱਕ ਕੇ, ਲੈ ਕੇ ਆ, ਲੈ ਕੇ ਆ ਉਹਦੇ ਕੋਲ, ਲੈ ਕੇ ਆ ਉਹਦੇ ਕੋਲ, ਰੱਖ ਇੱਥੇ। ਓਏ ਤਾਂ ਸਿੱਟੀ ਦੀਆਂ। ਉਹ ਦੇਖ ਲੈ ਕਿੰਨੇ, ਉਹ ਕਿੰਨੇ ਸਨਮਾਨ,
ਮੈਂ ਪਾਪਾ, ਤੂੰ ਕਦੇ ਪਾਪਾ ਨੂੰ ਫੜਾ ਦਿਆ ਕਰ ਚੱਪਲ।
ਕਿੰਨੇ ਸਨਮਾਨ ਨਾਲ ਲੈ ਗਿਆ।
ਮੈਂ ਫੜਾਉਣਾ ਚੱਪਲ।
ਆਹੋ, ਇਹ ਫੜਾਉਂਦਾ ਜੀ, ਆਹੋ ਇਹੀ ਫੜਾਉਂਦਾ ਮੈਨੂੰ। ਹਟ, ਕਿਉਂ ਟੋਪੀ ਲਾਈ ਪੁੱਤ ਉਹਦੀ? ਟੋਪੀ ਨਾ ਲਾ। ਲੈ ਲੈ ਪੁੱਤ ਟੋਪੀ ਲੈ।
ਗੰਜੂ ਗੰਜੂ।
ਓਏ ਖਾਜ ਕਰਕੇ ਉਹਦੀ ਟੋਪੀ ਦੇ ਦੇ, ਠੀਕ ਆ? ਠੰਡ ਬਹੁਤ ਆ। ਲੈ ਲੈ ਪੁੱਤ, ਲੈ ਲੈ, ਲੈ ਲੈ। ਉਹ ਨਾ ਨਾ ਨਾ,
ਚੱਕ ਲੈ ਚੱਕ।
ਕੋਈ ਨਹੀਂ ਕੋਈ ਨਹੀਂ, ਚੱਕ ਕੇ ਦਊਗਾ, ਚੱਕ ਕੇ ਦਊਗਾ। ਓਏ ਦੇ ਦੇ, ਚੱਕ ਲੈ ਚੱਕ ਲੈ ਚੱਕ ਲੈ। ਮੈਂ ਦੇ ਮਸ। ਹਾਂ ਸ਼ਾਬਾਸ਼, ਇਹ ਇਦਾਂ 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 ਲੈ ਲਓ, ਸ਼ਾਬਾਸ਼ ਸ਼ਾਬਾਸ਼। ਤੂੰ ਨਾ ਪੰਗੇ ਨਾ ਲਿਆ ਕਰ ਨਾ, ਤੈਨੂੰ ਮੈਂ ਦੱਸਦਾ।
ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਚਾਹੀਦੀ ਆ। ਪਾਪਾ ਜੀ, ਸ਼ਿਮਲਾ ਮਿਰਚ।
ਹਾਂਜੀ। ਓਏ
ਸ਼ਿਮਲਾ ਮਿਰਚ ਚਾਹੀਦੀ ਆ।
ਉਹ ਤੂੰ ਬਹਿ ਜਾ ਟਿਕ ਕੇ, ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ।
ਸ਼ਿਮਲਾ ਮਿਰਚ ਚਾਹੀਦੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਦੇਖਦੇ ਦੇਖਦੇ।
ਪਾਪਾ ਪਾਪਾ ਆ।
ਹਾਂ, ਜੈਕਟ ਪਾਈ ਆ ਵੀ ਘੁੱਗੂ ਨੇ ਜੈਕਟ।
ਪਾਪਾ।
ਹਾਂ,
ਪਾਪਾ, ਮੈਂ ਸ਼ਿਮਲਾ ਮਿਰਚ। ਹਮ। ਇਹ ਹੁਣ ਪੀਜ਼ਾ ਥੋੜੀ ਹੁਣ ਮੈਂ ਪੀਜ਼ਾ ਖਾ ਕੇ ਮੰਗਦਾ ਆ।
ਉਹ ਤੇ ਮੈਂ ਮੈਨੂੰ ਕੱਪੜੇ ਬਦਲਣ ਦੋ। ਚਲੋ ਮੈਂ ਕੱਪੜੇ ਬਦਲ ਕੇ ਫੇਰ ਦੇ ਦੇ। ਚੁੱਪ ਕਰ। ਹਾਂ ਬਸ ਕਰ, ਬਸ ਕਰ, ਦੇਖ ਲੈਂਦੇ, ਕੋਈ ਨਹੀਂ।
ਆ ਦੇ।
ਹੈਂ, ਤੂੰ ਵੀ ਮੰਗਦਾ ਕੁਛ? ਚੱਲ ਤੇਰੀ ਪਚ। ਚਲੋ ਚਲੋ ਚਲੋ, ਬਾਹਰ ਬੈਠੋ ਬਾਹਰ। ਇਹ ਸਾਡਾ ਛੋਟਾ ਕਾਕਾ ਫੇਰ ਮੰਮਾ ਦੇ ਨਾਲ ਲੱਗਿਆ ਹੋਇਆ ਰੋਟੀ ਬਣਾਉਣ, ਹਨਾ? ਮਦਦ ਕਰਦਾ ਤੂੰ ਰੋਟੀ ਬਣਾਉਂਦਾ? ਗੁੱਗੂ ਦੀ ਪਰੌਠੀ ਬਣਦੀ। ਓਏ ਤੂੰ ਇਹਨੂੰ ਕੀ ਕਰਨਾ ਖਾ ਕੇ, ਤੂੰ ਰੋਟੀ ਬਣਾ।
ਜਾਕੇ ਜਾਕੇ ਜਾਕੇ।
ਹੂੰ ਹਾਂ ਹਾਂ ਹਾਂ, ਆ ਦੇ ਗੁੱਗੂ, ਗੁੱਗੂ ਰੋਟੀ ਦੇਖਦਾ ਵਾ ਕਿ ਚੋਪੜਦਾ ਵਾ ਤੂੰ?
ਥੱਲਦਾ ਵਾ ਰੋਟੀ।
ਇਹ ਰੋਟੀਆਂ ਥਲਦਾ ਵਾ ਉੱਥੇ ਤਵੇ ਤੋਂ, ਹਨਾ? ਠੀਕ ਆ, ਚੋਪੜ ਵੀ ਲੈ।
ਨਹੀਂ। ਆਪੇ।
ਓਏ ਉੱਪਰ ਨਹੀਂ ਚੜਨਾ, ਉੱਪਰ ਨਹੀਂ ਚੜਨਾ, ਨਾ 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 ਨਾ, ਥੱਲੇ ਖੜ, ਥੱਲੇ ਖੜ।
ਹੁਣ ਸਾਡੇ ਆਏ ਤੇ ਨਾ ਚਿਮਟਾ ਚੱਕਦਾ।
ਇਹ ਗੁੱਗੂ ਸਾਡਾ ਰੋਟੀ ਵੀ ਬਣਾ ਲੈਂਦਾ ਭਾਈ, ਹਨਾ? ਥੱਲ ਵੀ ਲੈਂਦਾ, ਉਹਦੇ ਥੱਲਦਾ ਪਿਆ ਵਾ, ਰੋਟੀ ਥੱਲਦਾ ਪਿਆ। ਇਹ ਐਸੇ ਠੀਕ ਆ। ਉਹ ਬਸ ਬਸ, ਉਹ ਤਾਂ ਗਰਮ ਹੋ ਗਰਮ, ਹਟ ਜਾ ਹਟ ਜਾ, ਇਹ ਨਹੀਂ ਟਲਦਾ। ਚਲੋ ਬਸ ਬਸ, ਆ ਜਾ। ਹਾਂ, ਹੋ ਗਿਆ ਹੋ ਗਿਆ ਹੋ ਗਿਆ, ਬਣ ਗਿਆ ਬਣ ਗਿਆ। ਆ ਜਾ ਆ ਜਾ, ਨੀਚੇ ਆ ਜਾ ਹੁਣ, ਆ ਜਾ, ਸ਼ਾਬਾਸ਼।
ਕੀ ਆ ਹਮਨੇ ਕੀ ਆ ਨਾ ਡੋਰਾ ਦੇਤਾ।
ਹਾਂ, ਇਹ ਡੋਰਾ ਵਾਂਗੂ ਕਰਦਾ, ਹਮਨੇ ਕੀਆ ਹਮਨੇ ਕੀਆ। ਉਹ ਨਾ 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 ਨਾ, ਤਿਲਕ ਜਾਏਗਾ ਤਿਲਕ ਜਾਏਗਾ, ਡਿੱਗ ਜਾਊਗਾ, ਸੱਟ ਲੱਗ ਜੂ। ਨਾ ਜੀ। ਹੁਣ ਆਪਾਂ ਕਰਨ ਲੱਗੇ ਜੀ ਰਾਤ ਦਾ ਖਾਣਾ। ਗੋਭੀ ਵਾਲੇ ਪਰੌਂਠੇ ਨੇ, ਹਨਾ, ਹਲਕੇ ਫੁਲਕੇ ਹੀ, ਤੇ ਗੁੱਗੂ ਵੀ ਖਾਊਗਾ ਸਾਡੇ ਨਾਲ, ਹਨਾ। ਗੁੱਗੂ ਇਦਾਂ ਕਰੋ, ਤੁਸੀਂ ਆ ਪਾਣੀ ਲੈ ਕੇ ਆਓ, ਪਾਣੀ ਲੈ ਕੇ ਆਓ, ਗਰਮ ਜਿਹਾ ਲੈ ਕੇ ਆਓ, ਠੀਕ ਆ? ਕੋਸਾ ਜਿਹਾ, ਠੀਕ ਆ?
ਕੋਸਾ ਹੁੰਦਾ ਦੋਨਾਂ
ਹਾਂਜੀ। ਤੇ ਵਿਰਾਟ ਵੀ ਖਾਊਗਾ। ਟੀਵੀ ਦੇ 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 ਆਪਣਾ ਪਰੌਂਠਾ। ਖਾਓ ਪੁੱਤ, ਖਾ ਲਓ ਖਾ ਲਓ।
ਠੰਡਾ ਵਾ ਹੋ ਤਾਂ।
ਤੁਸੀਂ ਮੈਡਮ ਜੀ
ਹਾਂਜੀ ਮੰਮਾ, ਆ ਰਹੀ ਆ।
ਹੈ?
ਆ ਰਹੀ ਆ ਮੈਂ।
ਹਾਂ, ਠੀਕ ਆ, ਖਾ ਲਓ, ਛੱਡ ਦੇ ਫੋਨ ਹੁਣ, ਖਾ ਲਓ। ਟੀਵੀ ਦੇ ਦੇ ਦੇ, ਤੁਸੀਂ ਵੀ ਖਾ ਲਓ, ਠੀਕ ਆ? ਲਿਆਂਦਾ ਨਹੀਂ ਪਾਣੀ ਮੇਰਾ? ਉਹਨੂੰ ਉਹਨੂੰ ਪਾਣੀ ਲੈਣ ਭੇਜੋ ਫਟਾਫਟ। ਮੰਮਾ ਨੂੰ, ਮੰਮਾ ਦਿਓ ਪਾਣੀ, ਮੰਮਾ ਦਿਓ ਪਾਣੀ। ਉਹ ਤੰਗ ਹੀ ਕਰਦਾ ਨੇ।
ਪਾਣੀ ਪਾਣੀ।
ਉਹਨੂੰ ਇਹ ਹੁੰਦਾ ਵੀ ਪਾਪਾ ਨੇ ਮੈਨੂੰ ਕਿਹਾ ਵਾ ਤੇ ਫਟਾਫਟ ਮੈਂ ਲੈ ਆਵਾਂ। ਲੈ ਬਈ, ਰੋਟੀ ਲੈ ਕੇ ਆਉਂਦਾ ਹੁਣ। ਗੁੱਗੂ ਕਿਹਦੇ ਵਾਸਤੇ ਆਏ? ਆਰਜੂ ਵਾਸਤੇ। ਅਨਮੋਲ ਇੱਧਰ ਨਹੀਂ ਆ ਤੇ ਬੈਠੀ ਅਨਮੋਲ, ਉਹ ਇੱਧਰ ਬੈਠੀ ਆ। ਹਾਂ, ਸ਼ਾਬਾਸ਼। ਇੱਧਰ ਉਹ ਤੂੰ ਟੀਵੀ ਬਾਅਦ ਚ ਦੇਖ ਲਈ, ਪਹਿਲਾਂ ਉਹਨੂੰ ਰੋਟੀ ਦੇ। ਹਾਂ, ਦੇ ਲਾ ਪੁੱਤ, ਕਿੰਨੀ ਸੇਵਾ ਕਰਦਾ। ਹਾਂ, ਤੇ ਤੂੰ ਤੂੰ ਇੱਥੇ ਬੈਠੀ ਆ ਮਹਾਰਾਣੀ ਬਣ ਕੇ, ਹਨਾ? ਉਹਦੇ ਕੋਲ ਕੰਮ ਕਰਾਉਣੀ ਆ ਬੱਚੇ ਕੋਲੋਂ।
ਜਦ ਕੋਈ ਲੈ ਕੇ ਆ ਰਿਹਾ।
ਲੈ ਬਈ, ਹੁਣ ਦੇ ਲਓ, ਪਾਣੀ ਵੀ ਲਿਆ। ਇਹ ਆ, ਸ਼ਾਬਾਸ਼, ਇਹ ਕਰਦਾ ਇਹ ਬੰਦਾ ਕੰਮ। ਆ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਆ ਸ਼ਾਬਾਸ਼। ਆ ਜਾ, ਹੁਣ ਆਪਾਂ ਖਾਈਏ। ਆ ਜਾ ਆ ਜਾ, ਤੂੰ ਬਹਿ ਜਾ ਇੱਥੇ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਆਪਾਂ ਖਾਂਦੇ। ਮੈਂ ਉਹਨੂੰ ਖਾਣਾ ਪਾਉਣ ਆਇਆ ਸੀਗਾ ਸ਼ੀਰੋ ਨੂੰ, ਮੈਂ ਕਿਹਾ ਚਲੋ ਖਾਣਾ ਪਾ ਦਈਏ। ਅੱਜ ਮੰਮੀ ਤਾਂ ਗਏ ਹੋਏ ਅੰਮ੍ਰਿਤਸਰ, ਨਹੀਂ ਤਾਂ ਉਹ ਅੱਗੇ ਪਾ ਦਿੰਦੇ ਹੁੰਦੇ ਆ, ਕਦੇ ਕਦੇ ਮੈਂ ਵਿੱਚ ਪਾ ਦਿੰਦਾ ਹੁੰਦਾ। ਖਾ ਲਾ ਖਾ ਲਾ ਖਾ ਲਾ ਪੁੱਤ, ਖਾ ਲਾ। ਚੱਲਦੇ ਹਾਂ, ਬਹੁਤ ਠੰਡ ਆ ਉੱਪਰ, ਬਹੁਤ ਠੰਡ ਆ ਉੱਪਰ, ਬਹੁਤ ਠੰਡ ਆ। ਚਲੀਏ ਨੀਚੇ ਹੀ ਚੱਲਦੇ ਆ। ਉਹ ਵਿਚਾਰਾ ਠੰਡ 'ਚ ਹੀ ਬੈਠਾ ਹੁੰਦਾ ਹੈ ਸ਼ੀਰੋ। ਇਹਦਾ ਹੈਗਾ ਕਮਰਾ, ਕਮਰੇ ਦੇ ਵਿੱਚ ਇਹਦਾ ਉਹ ਰੱਖਿਆ ਹੋਇਆ ਪਿੰਜਰਾ, ਪਿੰਜਰੇ ਦੇ ਵਿੱਚ ਜਾਣੀ ਕਿ ਹੈਗਾ ਕੰਬਲ ਵਗੈਰਾ, ਗੱਦਾ ਗੁੱਦਾ ਰੱਖਿਆ ਹੋਇਆ ਇਹਦਾ, ਉੱਥੇ ਬਹਿ ਜਾਂਦਾ ਇਹਦਾ ਕਮਰੇ ਦੇ ਵਿੱਚ। ਬਾਹਰ ਪਰ ਠੰਡ ਆ। ਸ਼ੀਰੋ ਸਾਡਾ ਠੰਡ ਨਹੀਂ ਮੰਨਦਾ। ਹੂੰ ਉੱਪਰ ਆ ਭੌਂਕਦਾ ਹੀ ਰਹਿੰਦਾ ਇਹ, ਇਹ ਨਹੀਂ ਮੰਨਦਾ ਠੰਡ। ਲੈ ਅਨਮੋਲ ਦਿਖਾਉਣਾ ਤੁਹਾਨੂੰ, ਇਹ ਨਾ ਪਤਾ ਨਹੀਂ ਕੀ YouTube ਦੇ ਉੱਤੇ ਦੇਖਦੀ ਰਹਿੰਦੀ ਹੈ, ਦਿਖਾਉਣਾ ਤੁਹਾਨੂੰ ਮੈਂ।
Lana does male Roblox account used to go into her own game and talk to the players and just interact.
ਹਾਂ, ਇਹਦੀ ਆ ਪਸੰਦ ਆ, ਪਤਾ ਨਹੀਂ Japan ਜਪੂਨ ਦੀਆਂ, ਪਤਾ ਨਹੀਂ ਕਿਹੜੀਆਂ ਡੋਲਾਂ ਜਿਹੀਆਂ ਹੋਰ ਹੀ ਦੇਖਦੀ ਰਹਿੰਦੀ, ਗੇਮਾਂ ਗੂਮਾਂ ਜਿਹੀਆਂ ਹੈ।
And you guys probably remember when the lore was like so crazy
Anmol, ਮੈਂ ਤਾਂ ਲੱਗਦਾ ਤੂੰ ਪਿਛਲੇ ਜਨਮ ਵਿੱਚ ਜਾਪਾਨ ਅਹ, ਦੇ ਵੱਲ ਦੀ ਸੀ, ਹੈਨਾ?
scenarios and stuff. And I'm not even saying bring it back so I can do it.
ਤੇਰਾ ਨਾ ਗਲਤ ਗਲਤ ਧਰਤੀ ਤੇ ਜਨਮ ਹੋ ਗਿਆ, ਹਨਾ?
The I was included, but that's what I
ਤੂੰ
ਹਾਏ, ਮੈਂ ਤਾਂ
forgot.
ਤੂੰ ਆਹੋ,
ਸਲਿੱਪ ਹੋ ਗਈ ਹੋਊਗੀ।
Because Lana lore like that or quest.
ਤੂੰ ਜਾਪਾਨ ਜਪੂਨ side ਵਿੱਚ ਪੈਦਾ ਹੋਣਾ ਸੀਗਾ।
ਹੋ ਗਈ ਫਲ।
ਆਹੋ, ਤਾਂ ਹੀ ਉੱਥੇ ਹੀ ਚੱਲਦੇ ਇਦਾਂ ਦੇ ਪ੍ਰੋਗਰਾਮ। ਸਾਨੂੰ ਤਾਂ ਸਮਝ ਵੀ ਨਹੀਂ ਆਉਂਦੇ ਕੀ ਬੋਲਦੇ ਆ ਉਹ, ਇਹ ਸਾਰਾ ਕੁਝ ਸਮਝ ਲੈਂਦੀ ਆ ਉਹਨਾਂ ਦਾ।
Just come home just because it's four
ਹਾਂ,
ਖਾਣਾ ਬੰਦ ਖਾਓ ਫਿਰ।
ਮੈਂ ਵੀ ਨੱਕਦੀ ਆ।
ਉਹ ਤੁਸੀਂ ਲਾੜੀ ਲਓ ਪਹਿਲਾਂ, ਇਹਨੇ ਲਾੜੀ ਲਓ।
ਯਾਰ, ਬਸ ਮਾਰੀ ਜਾਂਦਾ ਯਾਰ, ਮੈਨੂੰ ਕਾਹਤੋਂ ਬਿਠਾਇਆ ਤੂੰ?
ਜੀ
ਆਏ
ਓ ਬਾਤ ਤੇਰੇ ਓਏ,
ਕੱਟ ਕਰ ਦੇਣਾ, ਕੱਟ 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 ਕੱਟ, ਮਾਸਕ ਕੱਟ ਕਰ ਦੇਣਾ,
ਆਏ ਹਾਏ,
ਕਿਉਂ ਕੱਟ ਕਰ ਦੇਣਾ?
ਕੱਟ ਕਰ ਦੇਣਾ ਵੀਡੀਓ, ਕੱਟ
ਪਾਪਾ ਮੈਨੂੰ ਬੱਚਾ ਬੱਚੇ
ਨਹੀਂ
ਕੱਟ ਕੱਟ ਕੱਟ
ਮੈਂ
ਨਹੀਂ,
ਕੱਟ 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 ਕੱਟ।
ਦੇਖੋ ਅਸੀਂ ਅਸੀਂ ਮੈਂ ਤਾਂ ਕਿਹਾ ਵੀ ਚੱਲ ਆਪਾਂ ਬਾਏ ਕਰਦੇ ਆ, ਹੋਰ ਹੀ ਸੀਨ ਕ੍ਰੀਏਟ ਕਰਤਾ ਇਹਨਾਂ ਨੇ।
ਦਾ
ਤੂੰ ਪਰੇ ਚੱਕ ਓਏ, ਬਿੱਠਲ ਕਾੜੀਆਂ ਬਣਿਆ। ਲਓ ਜੀ,
ਦਾ
ਓਹੋ ਆ ਹਾਏ, ਲੜਦੇ ਨੱਕ ਹੀ ਬੰਦ ਕਰਤੇ ਨੇ।
ਮੇਰਾ ਮੇਰਾ ਤਾਂ ਲੱਕ ਹੀ ਬੰਦਾ, ਮੇਰਾ ਵਧੀਆ।
ਤਾਈ ਤਾਂ ਉੱਥੇ ਬੈਠੀ ਬਦਬੂ ਚ।
ਚਲੋ ਚਲੋ ਜੀ, ਲਓ ਜੀ, ਸਾਡਾ ਘਰ।
ਫਿਰ ਮਾਰੇ।
ਚੁੱਪ ਚੁੱਪ ਓਏ, ਚੁੱਪ ਚੁੱਪ।
ਸਾਡੇ ਘਰ ਬਦਬੂ ਦੇ ਨਾਲ ਫੈਲਿਆ ਗਿਆ।
ਲਓ ਜੀ, ਸਾਡਾ ਖਾਣਾ ਪਾਣੀ ਹੋ ਚੁੱਕਿਆ। ਘੁੱਗੂ ਨੇ ਵੀ ਸਾਨੂੰ ਅੱਜ ਤੁਸੀਂ ਦੇਖਿਆ ਵੀ ਰੋਟੀਆਂ ਖਵਾਈਆਂ, ਲਿਆ ਲਿਆ ਕੇ ਸੇਵਾ ਕੀਤੀ। ਉਹ ਨਾ ਪੁੱਤ ਨਾ, ਹਨਾ। ਤੇ ਅਨਮੋਲ ਨੂੰ ਵੀ ਅੱਜ ਟੀਵੀ ਦੇਖਣ ਨੂੰ ਮਿਲ ਗਿਆ, ਕਿਉਂਕਿ ਵਿਰਾਟ ਤੇ ਘੁੱਗੂ ਉੱਧਰ ਗਏ ਹੋਏ ਸੀਗੇ, ਉੱਧਰਲੇ ਘਰੇ ਵੱਡੇ ਪਾਪਾ ਕੇ, ਹਨਾ, ਆਪਣੀ ਨਾਨੀ ਮੰਮਾ ਨੂੰ ਮਿਲਣ ਮੰਮਾ ਦੇ ਨਾਲ।
ਹੁਣ ਮੇਰੇ ਕੋਲ ਆ ਗਿਆ।
ਤੇ ਹੁਣ ਇਹਨੇ ਰਿਮੋਟ ਉਹਦੇ ਕੋਲੋਂ ਖੋਹ ਲਿਆ ਵਿਚਾਰੀ ਕੋਲੋਂ, ਹਨਾ। ਤੇ ਚਲੋ ਕੋਈ ਗੱਲ ਨਹੀਂ, ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਟੀਵੀ ਦੇਖਣ ਦੇਣਾ ਵਾ, ਮੈਂ ਵੀ ਦੇਖਣਾ ਨਾਲ ਤੇ, ਹਨਾ, ਤੇ ਥੋੜ੍ਹੀ ਦੇਰ ਦੇਖਣ ਦੇਣਾ।
ਥੋੜੀ ਦੇਰ ਨਹੀਂ, ਦੋ ਵਜੇ ਰਾਤ।
ਬੜਾ ਵੱਡਾ ਦੋ ਸਵੇਰੇ ਸਵੇਰੇ ਹੈਗਾ ਮੇਰਾ ਮੈਚ ਸੰਡੇ, ਤੇ ਮੈਂ ਮੈਚ ਖੇਡਣ ਜਾਣਾ ਜਲਦੀ ਉੱਠ ਕੇ।
ਅਸੀਂ ਵੀ ਗੁੜੀ ਨੇ ਗੁੜੀ ਨੇ
ਤੇ ਨਹੀਂ ਨਹੀਂ
ਆਏ ਨਹੀਂ
ਆਣਾ।
ਨਹੀਂ ਉਹਨੇ ਵੀ ਆਉਣਾ, ਠੀਕ ਆ।
ਗਿਰੀ।
ਤੇ ਇਹਨਾਂ ਨੂੰ ਮੈਂ ਜਲਦੀ ਪਾ ਦੇਣਾ ਵਾ। ਸੋ ਤੁਸੀਂ ਵੀ ਸੌਂ ਜਾਓ ਸਾਰੇ ਜਾਣੇ, ਤੇ ਅਸੀਂ ਵੀ ਫਿਰ ਸੌਂ ਜਾਣਾ ਥੋੜ੍ਹੀ ਦੇਰ ਨੂੰ, ਠੀਕ ਹੈ ਜੀ।
ਸ਼ੋ
ਸੋ ਹੱਸਦੇ ਵਸਦੇ ਰਹੋ, ਖੁਸ਼ ਰਹੋ, ਵੀਡੀਓ ਸਾਡੀ ਲਾਈਕ ਕਰਦੇ ਰਹੋ, ਸਬਸਕ੍ਰਾਈਬ ਕਰ ਲਿਓ ਸਾਡਾ ਚੈਨਲ।
ਗੁੜੀ ਨਹੀਂ ਆਇਆ। ਸ਼ੋ
ਸੋ ਖੁਸ਼ ਰਹੋ, good night, bye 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 bye.
show bye bye bye.